ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਵੀ ਵਧੀਆ?
ਬਾਈ ਜੀ ਵਧੀਆ ਜੀ, ਠੀਕ ਠਾਕ ਜੀ।
ਵਧੀਆ ਚੱਲੀ ਜਾਂਦਾ ਬਾਈ ਕੰਮ?
ਬਾਈ ਪੂਰਾ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਦੇ?
ਤਪਾ ਤੇ ਭਦੌੜ ਸ਼ਹਿਰ ਆ ਗਏ ਬਾਈ ਆਪਣੇ।
ਮੋਬਾਈਲ ਨੰਬਰ ਬੋਲ।
62802 ਜੀ 18644 ਜੀ।
ਠੀਕ ਹੈ ਬਾਈ। ਤੇ ਬਾਈ ਤਿੰਨ ਵੱਛੀਆਂ ਨੇ ਅੱਜ?
ਤਿੰਨ ਹੀ ਨਗ ਆ ਬਾਈ।
ਠੀਕ ਆ।
ਤਿੰਨੇ ਖੀਰੀਆਂ ਦੰਦੋਂ ਆ।
ਓਕੇ।
ਮੋਟੇ ਮੋਟੇ ਥਣ ਆ, ਫਲੀਆਂ ਵਰਗੇ ਚਾਰੇ ਚਾਰੇ।
ਤੇ ਆਫਰ ਕੀ ਹੈ ਅੱਜ ਦਾ?
ਆਫਰ ਤਾਂ ਬਾਈ ਆਪਣਾ ਰੇਟ ਹੀ ਹੋ ਜਾਏਗਾ ਬਸ।
ਠੀਕ ਆ।
ਡਿਲੀਵਰੀ ਕਲੀ ਪਹੁੰਚ ਫ੍ਰੀ ਕਰ ਦਿਆਂਗੇ ਆਪਾਂ।
ਪਹੁੰਚ ਫ੍ਰੀ ਹੋ ਜਾਊ।
ਹਾਂ।
ਠੀਕ ਆ।
28,000 ਦੇ ਹਿਸਾਬ ਨਾਲ ਪੀਸ ਦੇ ਦਾਂਗੇ ਤਿੰਨੇ।
ਠੀਕ ਆ।
ਤੇ ਛੋੜ ਛੱਪਾ ਵਿੱਚੋਂ ਕਰ ਦਾਂਗੇ।
ਜਮਾ ਜਾਇਜ਼ ਰੇਟ ਆ ਬਾਈ ਕਹਿੰਦਾ।
ਹਾਂਜੀ।
28,000 ਦੇ ਹਿਸਾਬ ਨਾਲ ਜਿਹੜਾ ਪੀਸ ਦੇ ਦਿਆਂਗੇ ਤੇ ਵਿੱਚੋਂ ਛੋੜ ਛੱਪਾ ਹੋ ਜੂ ਤੇ ਕਿਰਾਇਆ ਫ੍ਰੀ ਰਹਿ ਜਾਣਾ।
35-36 ਕਿਲੋ ਤੋਂ ਲੈ ਕੇ ਵੀਰੇ 42-43 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇਗੀਆਂ।
ਠੀਕ ਆ। ਕਿੰਨੀ ਉਮਰ ਹੈ ਇਹਦੀ?
ਫੇਸ ਦੀ ਬਿਊਟੀ ਦੇਖ ਲਓ ਇਹਦੀ। ਇਹਦੀ ਡਾਕਟਰ 11 ਕੁ ਮੰਥ ਏਜ ਆ ਵੱਛੀ ਦੀ।
11 ਮੰਥ ਦੀ, ਠੀਕ ਆ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ, ਫੇਸ ਦੇਖੋ, ਫੇਸ ਆ ਜਿਹੜਾ ਬੜਾ ਪਿਆਰਾ ਬਾਈ, ਬੋਦੀ ਬਾਦੀ।
ਇਹਦੀ ਕੁਆਲਿਟੀ ਦੇਖੋ ਵੱਛੀ ਦੀ ਤੁਸੀਂ, ਇਹਦੀ ਹਾਈਟ ਲੈਂਥ, ਇਹਦਾ ਫੇਸ, ਇਹਦੀ ਬਿਊਟੀ ਤੇ ਇਹਦਾ ਸਟਰਕਚਰ ਆ ਬਹੁਤ ਜ਼ਿਆਦਾ ਸੋਹਣਾ ਹੈਗਾ ਡਾਕਟਰ।
ਸਹੀ ਗੱਲ ਆ, ਸਟਰਕਚਰ ਚੰਗਾ ਗਾ ਬਾਈ, ਖੜਨੀ ਖੁੜਨੀ।
ਪਿੱਠ ਪੁੜੇ ਦੀ ਚੜਾਈ ਪੂਰੀ ਫੁੱਲ ਆ ਗਈ।
ਠੀਕ ਆ।
ਬਾਕੀ ਜਾਨ ਜਾਂਦਾ ਬਹੁਤ ਆ ਕਿ ਖੁੱਲੀਆਂ ਆਈਆਂ ਨੇਗੀਆਂ ਫਾਰਮ ਦੇ ਵਿੱਚੋਂ।
ਹਾਂ, ਟੀਕੇ ਦੇ ਕਾਬਲ ਹੀ ਹੈ ਨਾ।
ਟੀਕੇ ਡਾਕਟਰ ਮਹੀਨੇ ਕੁ ਦੇ ਲਗਭਗ ਟੀਕਾ ਲੈ ਜੂਗੀ।
ਮਹੀਨਾ ਖੰਡ ਬਈ ਠਹਿਰ ਕੇ ਭਰਾਇਆ ਜਾਵੇ ਤਾਂ ਵੀ ਠੀਕ ਆ ਹਨਾ, ਵੈਸੇ ਟੀਕੇ ਦੇ ਤਕਰੀਬਨ ਕਾਬਲ ਜੀ ਹੋਈ ਆ।
ਬਾਕੀ ਫੇਸ ਦੀ ਜਿਹੜੀ ਬਿਊਟੀ ਦੇਖਿਓ ਜੀ।
ਪ੍ਰਿੰਟ ਫੇਸ ਬਈ ਬੜਾ ਪਿਆਰਾ ਕਰਮ ਵਾਲੀ ਲੈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਵੱਛੀ ਦੇ ਵਿੱਚ ਬਈ ਬਹੁਤ ਹੈਗਾ। ਲੈ
ਬਿਲਕੁਲ ਜਾਇਜ਼ ਹੀ ਰੇਟ ਰੱਖਿਆ ਡਾਕਟਰ, ਆਪਾਂ ਮਾਨ ਤਾਨ ਕਰ ਦਿਆਂਗੇ ਜ਼ਰੂਰ।
ਹਾਂ,
ਕੋਈ ਬਾਹਲਾ ਹੋਇਆ ਰੇਟ ਨਹੀਂ ਰੱਖਿਆ, ਸਿਰਫ 28,000 ਰੁਪਇਆ ਪਰ ਪੀਸ।
ਸਹੀ ਗੱਲ ਆ, 28,000 ਰੁਪਈਆ ਪਰ ਪੀਸ ਜਿਹੜਾ ਰੇਟ ਜਮਾ ਸਹੀ ਗੱਲ ਆ, ਜਾਇਜ਼ ਆ ਬਈ। ਪ੍ਰਿੰਟ ਪ੍ਰੁੰਟ ਤੇ ਚੰਗੀ ਆ ਵੱਛੀ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ ਤੇ ਝੋਲੀ ਬਹੁਤ ਚੰਗੀ ਆ ਹਨਾ। ਠੀਕ ਆ।
ਮੈਂ ਕਿਹਾ ਡਾਕਟਰ ਸਿਰਾ ਪੀਸ ਆ, ਸਨੋਮੈਨ ਬੁੱਲ ਦੀ ਵੱਛੀ ਹੈਗੀ ਇਹ, ਤੇ ਥੱਲੇ ਝੋਲੀ ਝੂਲੀ ਬਹੁਤ ਚੰਗੀ ਹੈਗੀ।
ਝੋਲੀ ਵਾਕਈ ਚੰਗੀ, ਸਹੀ ਗੱਲ ਆ ਬਈ।
ਪਿੱਠ ਪੁੜੇ ਦੀ ਚੜਾਈ ਪੂਰੀ ਫੁੱਲ ਆ, ਨਿੱਗਰ ਨੁੱਗਰ ਸਮੀ ਪਲੀ ਵੀ ਬਹੁਤ ਹੈਗੀ ਵੱਛੀ।
ਸਹੀ ਗੱਲ ਆ, ਸਹੀ ਗੱਲ ਆ। ਫੇਸ ਬਈ ਬੜਾ ਪਿਆਰਾ, ਫੇਸ ਦੇਖਣ ਯੋਗ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ। ਅੱਗੇ ਵੀਰੇ 2 ਨੰਬਰ, ਕਿੰਨੀ ਉਮਰ ਆ ਭਰਾ?
ਇਹਦੀ ਡਾਕਟਰ ਸਾਲ ਕੁ ਦੀ ਵੱਛੀ ਏਜ ਹੈਗੀ, ਦੰਦੋਂ ਖੀਰੀ ਆ, ਮਿਲਕ ਟੀਥ ਆ।
ਠੀਕ ਆ। ਠੀਕ ਆ।
ਵੱਛੀ ਦੀ ਜਿਹੜੀ ਫੇਸ ਦੀ ਬਿਊਟੀ ਦੇਖਿਓ ਤੁਸੀਂ।
ਫੇਸ ਆ ਜਿਹੜਾ ਬਾਈ ਕਮਾਲ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ।
40 1 16 ਦੀ ਵੱਛੀ ਹੈਗੀ, ਵਿਦ ਪੂਰਾ ਰਿਕਾਰਡ ਹੈਗਾ।
ਫੇਸ ਦੀ ਗੱਲ ਵਾਰੀ ਵਾਰੀ ਤਾਂ ਹੁੰਦੀ ਆ ਕਿਉਂਕਿ ਬਾਈ ਜਦੋਂ ਸੂਣ ਵਾਲੀਆਂ ਨੇ ਉਦੋਂ ਬਿਊਟੀ ਨੇ ਵੀ ਨਾਲ ਵਿਕਣਾ ਹੁੰਦਾ ਹਨਾ ਬਾਈ।
ਵੱਛੀ ਦਾ ਫੇਸ ਦੇਖੋ ਬਾਈ। ਬਾਈ ਕਾਰ ਸਾਰੇ ਸਟਰਕਚਰ ਨਹੀਂ ਮੰਨ ਲਓ, ਜਿਹੜਾ ਮਾਇਨਾ ਤਾਂ ਸਾਰਾ ਸਟਰਕਚਰ ਹੀ ਵਿਖਾਉਂਦਾ ਹੈਗਾ।
ਹਾਂਜੀ ਹਾਂਜੀ,
ਜੇ ਚੰਗੇ ਸਟਰਕਚਰ ਦੀਆਂ ਹੋਣਗੀਆਂ ਤਾਂ ਹੀ ਅੱਗੇ ਚੰਗੀ ਕੀਮਤ ਦੇ ਵਿੱਚ ਸੇਲ ਹੋਣਗੀਆਂ ਇਹ।
ਸਹੀ ਗੱਲ ਆ ਬਾਈ।
ਤੇ ਬਾਈ ਐ ਮੰਨ ਕੇ ਚੱਲੋ ਵੀ ਖੁੱਲੀਆਂ ਆਈਆਂ ਕਰਕੇ ਅਲਕਤ ਜ਼ਰੂਰ ਮੰਨਦੀਆਂ ਨੇ ਤਲਿਆਰੇ ਦੀ ਇਹ। ਮੰਨ ਲਓ ਤੁਰਦੀਆਂ ਹੀ ਨਹੀਂ, ਬਾਹਲਾ ਖਿੱਚਣਾ ਖਿੱਚਣਾ ਪੈਂਦਾ ਇਹਨਾਂ ਨੂੰ।
ਫੇਸ ਆ ਜਿਹੜਾ ਬੋਦੀ ਬਾਦੀ ਬਹੁਤ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਝੋਲੀ ਵੀ ਦਿਖਾ ਦਾਂਗੇ।
ਤੇ ਕੱਦ ਕਾਠ ਪੂਰਾ ਫੁੱਲ ਆ ਡਾਕਟਰ ਦਾ।
ਕੱਦ ਫੁੱਲ ਆ।
ਤੇ ਟੀਕੇ ਦੇ ਜਮਾ ਕਾਬਲ ਆ ਵੱਛੀਆਂ।
ਹਾਂ, ਟੀਕੇ ਦੇ ਤਕਰੀਬਨ ਬਿਲਕੁਲ ਕਾਬਲ ਆ, ਕੱਦ ਫੁੱਲ ਸਾਈਜ਼ ਆ ਪੂਰਾ ਤੇ ਝੋਲੀ ਦਿਖਾਉਂਦੇ
ਥਣ ਝੋਲੀ ਦੀ ਸਾਫ ਆ, ਥਣ ਚਾਰ ਆ। 35 36 ਕਿਲੋ ਤੋਂ ਲੈ ਕੇ 42 43 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇ।
ਬਲ ਬਹੁਤ ਦਿਖਾਉਂਦੀ ਆ ਨਾ ਝੋਲੀ ਬਈ।
ਹਾਂਜੀ।
ਠੀਕ ਆ।
ਬਾਕੀ ਬਾਈ ਲੈਗ ਸਕੋਰ ਵੱਛੀ ਦਾ, ਉੱਪਰਲਾ ਢਾਂਚਾ, ਪਿੱਠ ਪੂੜੇ ਦੀ ਚੌੜਾਈ ਹੈ, ਜਿਹੜਾ ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ।
ਮੁੱਲ ਵੀ ਜਾਇਜ਼ ਆ ਬਈ 28,000।
ਮੁੱਲ ਵੀ ਡਾਕਟਰ ਬਿਲਕੁਲ ਜਾਇਜ਼ ਹੀ ਆ, ਮੰਨ ਲਾ ਟੀਕੇ ਦੇ ਕਾਬਲ ਆ। ਜੇ ਉਦੋਂ ਬਾਅਦ ਦੇਖਣਾ ਹੋਵੇ ਪਾਲਣ ਲੱਗ ਜਾਈਏ ਤਾਂ 4 ਕੁ ਮਹੀਨਿਆਂ ਦਾ, 3 ਕੁ ਮਹੀਨਿਆਂ ਦਾ ਖਰਚਾ ਹੋ ਜਾਂਦਾ 27 28,000।
ਸਹੀ ਗੱਲ ਆ ਬਈ, ਸਹੀ ਗੱਲ ਆ।
ਇਹਦਾ ਟੀਕੇ ਦੇ ਕਾਬਲ ਆ ਫਿਰ ਵੀ।
ਫੀਡ ਡੱਪਾ ਬਾਈ ਬਹੁਤ ਮਹਿੰਗਾ ਗਾ ਹਨਾ, ਮੈਡੀਸਨ ਬਹੁਤ ਮਹਿੰਗੀ ਆ। ਤੇ ਫੇਸ ਦੇਖੋ, ਫੇਸ ਬੜਾ ਪਿਆਰਾ, ਚੰਗੀ ਆ।
ਐਵਰੈਸਟ ਬੁੱਲ ਦੀ ਡਾਕਟਰ ਵੱਛੀ ਆ ਇਹ। ABS ਦੀ। ਵੱਛੀ ਦਾ ਫੇਸ, ਜਿਹੜੀ ਇਹਦੀ ਬਿਊਟੀ ਆ।
ਸਹੀ ਗੱਲ ਆ।
ਉੱਪਰ ਦਾ ਢਾਂਚਾ ਬਿਲਕੁਲ ਫਲੈਟ ਆ। ਤੇ ਪਿੱਠ ਪੂੜੇ ਦੀ ਚੌੜਾਈ ਪੂਰੀ ਫੁੱਲ ਆ।
ਸਹੀ ਗੱਲ। ਫੁੱਲ ਆ ਗਈ ਪਿੱਠ ਪੁੱਠ ਦੀ।
ਬਹੁਤ ਸੋਹਣੇ ਕੱਦ ਦੀ ਵੱਛੀ ਹੈਗੀ, ਟੀਕੇ ਦੇ ਜਮਾ ਕਾਬਲ ਆ।
ਟੀਕੇ ਦੇ ਬਾਈ ਬਿਲਕੁਲ ਇਹ ਕਾਬਲ ਆ ਗਈ, ਫੁੱਲ ਸਾਈਜ਼ ਆ, ਕੱਦ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਝੋਲੀ ਵੀ ਦਿਖਾ ਦਿਆਂਗੇ, ਚੰਗੀ ਆ ਵੱਛੀ, ਸਮੀ ਪਲੀ ਆ, ਰਾਜੀ ਫੁੱਲ ਆ ਬਾਈ। ਮੁੱਲ ਇਹਦਾ ਵੀ ਦੇਖ ਲਓ, ਐਡੀ ਬਾਈ ਵੱਡੀ ਵੱਛੀ 28,000 ਚ ਕੌਣ ਦਿੰਦਾ ਕਿ ਨਹੀਂ ਬਾਈ?
ਡਾਕਟਰ ਬਿਲਕੁਲ ਜਮਾ ਜਾਇਜ਼ ਰੇਟ ਰੱਖਿਆ, 28,000 ਰੁਪਏ ਰੇਟ ਆ।
ਝੋਲੀ ਦਿਖਾਣ ਨੇ, ਝੋਲੀ ਕਮਾਲ ਆ, ਕੱਲਾ ਕੱਲਾ ਥਣ ਹੈਗਾ। ਆ ਦੇਖ ਸਕਦੇ ਬਲ ਬੁਲ ਬਹੁਤ ਆ, ਕੱਲਾ ਕੱਲਾ ਥਣ, ਫਲੀਆਂ ਵਰਗੇ ਥਣ।
ਤੇ ਤਿੰਨੇ 28,000 ਦੇ ਹਿਸਾਬ ਨੂੰ ਦੇ ਦਾਂਗੇ, 28,000 ਦੇ ਹਿਸਾਬ ਨਾਲ ਪੈਸੇ ਟੈਂਡ ਕਰੀਏ ਡਾਕਟਰ। 75 ਤੇ 9, 84,000 ਰੁਪਏ ਬਣਦਾ ਜੀ, ਵਿੱਚੋਂ ਮਾਣ ਤਾਨ ਕਰ ਦਾਂਗੇ।
ਠੀਕ ਆ।
ਤੇ ਪਹੁੰਚ ਵੀ ਆਪਣੀ ਫ੍ਰੀ ਕਰ ਦਾਂਗੇ ਜੀ।
ਪਹੁੰਚ ਫ੍ਰੀ ਹੋ ਜੂ, ਛੋੜ ਛੱਪਾ ਮਾਨ ਤਾਨ ਹੋ ਜੂਗਾ।
ਛੋੜ ਛੱਪਾ ਹੋ ਜੂ ਬਾਈ।
ਮੁੱਲ ਜਮੇ ਜਾਇਜ਼ ਰਹਿ ਜਾਣਾ ਬਾਈ। ਤੇ ਨਗ ਜਿਹੜੇ ਭਰਾ ਕੋਲੇ ਤਿੰਨ ਆ, ਤਿੰਨੇ ਹੀ ਬਾਈ ਇੱਕੋ ਜਿਹੇ ਨੇ, ਟੀਕੇ ਦੇ ਤਕਰੀਬਨ ਕਾਬਲ ਆ ਗਏ।
ਤਿੰਨੇ ਟੌਪ ਆ ਬਾਈ।
ਤੇ ਮਾਂ ਦਾ ਜਿਹੜਾ ਮਿਲਕ ਰਿਕਾਰਡ ਆ ਉਹ ਵੀ ਬਹੁਤ ਦੱਸਿਆ ਬਾਈ ਨੇ।
ਬਹੁਤ ਜ਼ਿਆਦਾ ਚੰਗਾ ਹੈਗਾ।
ਤੇ ਕਿਸੇ ਵੀਰ ਦੇ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।